ਦੇਖੋ ਜੀ, ਜੋ ਨਵਜੋਤ ਕੌਰ ਮੈਮ ਸਿੱਧੂ ਨੂੰ ਸਸਪੈਂਡ ਕੀਤਾ ਹੈ, ਬਹੁਤ ਵਧੀਆ ਫੈਸਲਾ ਹੈ। ਉਹਦੇ ਤੇ ਆਪਾਂ ਰਾਜਾ ਵੜਿੰਗ ਜੀ ਨੂੰ ਸਲੂਟ ਮਾਰਦੇ ਹਾਂ ਕਿ ਜਿਹੜਾ ਕਿ ਫੈਸਲਾ ਲਿਆ ਕਾਂਗਰਸ ਹਾਈ ਕਮਾਂਡ ਨੇ, ਬਹੁਤ ਵਧੀਆ ਲਿਆ ਹੈ। ਜਿਸੇ ਕਿਸੇ ਤਰ੍ਹਾਂ ਦੀ ਵੀ ਜੇ ਇਹਨਾਂ ਨੇ ਬਿਲਕੁਲ ਬੇਬੁਨਿਆਦ, ਬਿਲਕੁਲ ਬੇਬੁਨਿਆਦ ਜਿਹੜਾ ਬਿਆਨ ਦਿੱਤਾ 5-5 ਹਜ਼ਾਰ ਕਰੋੜ ਦਾ, ਕਿ 5000 ਕਰੋੜ ਦੇ ਕੇ ਸੀਐਮ ਬਣਦਾ ਹੈ, ਉਹ ਬਿਲਕੁਲ ਝੂਠ ਹੈ। ਨਾ ਇਹਨਾਂ ਕੋਲ ਪੇਸ਼ ਹੋਣਾ ਹੈ, ਨਾ ਇਹਨਾਂ ਕੋਲ ਕੋਈ ਗੱਲ ਹੋਣੀ ਹੈ। ਬਚਕਾਨਾ ਹਰਕਤ ਕਰ ਗਏ ਹੈ। ਇਹਨਾਂ ਨੂੰ ਕੋਈ ਪਤਾ ਹੀ ਨਹੀਂ ਰਾਜਨੀਤੀ ਕੀ ਚੀਜ਼ ਹੈ। ਇਸ ਕਰਕੇ ਬਹੁਤ ਵਧੀਆ ਕੰਮ ਹੋਇਆ ਹੈ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਤੋਂ ਸਸਪੈਂਡ ਕੀਤਾ ਗਿਆ।
ਦੇਖੋ ਜੀ, ਜਾਖੜ ਜੀ ਵੀ ਪਹਿਲਾਂ ਤੁਹਾਡੀ ਪਾਰਟੀ ਸੀ, ਉਹ ਵੀ ਵੱਡੇ ਆਰੋਪ ਲਾਏ ਵੀ ਚੰਨੀ ਸਾਹਿਬ ਨੇ ਵੀ 350 ਰੁਪਏ ਦਿੱਤਾ ਸੀਗਾ ਸੀਐਮ ਬਣਨ ਦੇ ਲਈ।
ਬਾਈ ਜੀ, ਮੈਡਮ ਸਿੱਧੂ ਹਰਾਂ ਨੇ, ਸਿੱਧੂ ਹਰਾਂ ਨੇ ਬੀਜੇਪੀ 'ਚ ਜਾਣਾ ਹੈ। ਜਾਖੜ ਸਾਹਿਬ ਕਿਹੜੀ ਪਾਰਟੀ 'ਚ ਨੇ? ਜਾਖੜ ਸਾਹਿਬ ਵੀ ਤਾਂ ਬੀਜੇਪੀ 'ਚ ਨੇ। ਉਹਨਾਂ ਨੇ ਜੋ ਬੋਲਣਾ, ਇੱਧਰੋਂ ਹੀ ਬੋਲਣਾ ਹੈ। ਤੇ ਇਹ ਬੀਜੇਪੀ ਨੇ ਹੀ ਬਿਆਨ ਦਵਾਇਆ ਇਹਨਾਂ ਕੋ, ਤਾਂ ਹੀ ਅੰਦਰ ਰਾਸ਼ਟਰਪਤੀ ਨੂੰ ਮਿਲਣ ਗਏ ਸੀ ਉਹ ਗਵਰਨਰ ਸਾਹਿਬ ਨੂੰ। ਉਸ ਦਿਨ ਗਵਰਨਰ ਸਾਹਿਬ ਨੂੰ ਮਿਲ ਕੇ ਆਂਦੇ ਬਿਆਨ ਦੇਤਾ। ਇਹ ਸਾਰਾ ਜੋ ਕਰਾ ਰਹੀ ਹੈ, ਬੀਜੇਪੀ ਕਰਾ ਰਹੀ ਹੈ ਇਹਨਾਂ ਕੋ।
ਨਹੀਂ ਤੇ ਉਹ ਇਹ ਵੀ ਬਿਆਨ ਆ ਕਿ ਕੌਂਸਲਰ ਵੀ 5 ਕਰੋੜ ਰੁਪਏ ਦੇ ਕੇ ਬਣੇ।
ਕਿਹੜਾ ਕੌਂਸਲਰ ਹੈ ਯਾਰ 5 ਕਰੋੜ ਰੁਪਇਆ ਦੇ ਕੇ ਬਣਿਆ? ਮੈਂ ਵਾਂ। ਮੈਂ ਇਹਨਾਂ ਕੋਲ ਪਹਿਲੀ ਵਾਰੀ ਬਣਿਆ ਸੀ 2017 ਚ। ਕਿਹਨੂੰ 5 ਕਰੋੜ ਰੁਪਇਆ ਦਿੱਤਾ? ਤੇ ਇੱਕ ਲਿਸਟ ਮੈਂ ਬਹੁਤ ਜਲਦੀ ਜ਼ਾਹਿਰ ਕਰੂੰਗਾ 2017 ਵਾਲੇ ਕੌਂਸਲਰਾਂ ਦੀ, ਜਿਨ੍ਹਾਂ ਨੇ 5-5 ਕਰੋੜ ਨਹੀਂ ਦਿੱਤਾ ਹੋਊਗਾ, 20-20, 25-25 ਲੱਖ, 8-10 ਕੌਂਸਲਰ ਰਹੇ ਨੇ ਜਿਨ੍ਹਾਂ ਨੇ ਮੈਡਮ ਸਿੱਧੂ ਹੋਰਾਂ ਨੂੰ ਪੈਸੇ ਦਿੱਤੇ ਤੇ ਫਿਰ ਕੌਂਸਲਰ ਟਿਕਟਾਂ ਦਿੱਤੀਆਂ। ਉਹ ਬਹੁਤ ਜਲਦੀ ਲਿਸਟ ਜ਼ਾਹਿਰ ਕਰੂੰਗਾ ਜੇ ਨਾ ਚੁੱਪ ਹੋਈ ਮੈਡਮ।